ਲਓ ਜੀ ਬਾਬੇ, ਪਹੁੰਚ ਗਏ। ਧੁੰਦ ਧੁੰਧਾਰ ਹੋਈ ਪਈ ਅੱਜ ਤਾਂ। ਮਿਸਤਰੀ ਦੇ ਨਾਲ ਹੀ ਆਇਆ ਅੱਜ ਮੈਂ ਵੀ। ਧੁੰਦ ਬਾਹਲੀ ਆ ਅੱਜ, ਧੂਣੀ ਫੇਰ ਚੱਲ ਰਹੀ ਆ ਬੰਦਿਆਂ ਦੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬੁਲਾਓ ਜੀ। ਅੱਜ ਤਾਂ ਦੋ ਹੀ ਪਹੁੰਚਿਆ ਚੋਬਰ ਹਜੇ। ਇਹਦਾ ਪਿਆ ਜੁਗਾੜ ਇਕੱਠਾ ਕਰਨ ਵਾਲਾ ਕਰਦੇ ਆ ਅੱਜ। ਹੋਰ ਜੀ, ਕੀ ਹਾਲ ਚਾਲ ਆ? ਲਓ ਜੀ, ਤੋਂ ਗੱਲ ਆਹ ਪੈਪ ਸੀਗੇ, ਇਹ ਥੋੜੇ ਸਾਡੇ ਖਰਾਬ ਸੀ, ਨਾ ਅਹਿਮਦਗੜ੍ਹ ਮਿਲੇ, ਨਾ ਮਿਲੇ ਮਲੇਰਕੋਟਲੇ, ਨਾ ਮਿਲੇ ਧੂਰੀਓਂ।
ਹੈ। ਨਾ ਮੈਂ
ਇਹ ਖੰਨੇੋਂ ਲਿਆਂਦੇ ਨੇ ਜੀ। ਫਿਰ ਹੁਣ ਸਵੇਰੇ ਫੜ ਕੇ ਲਿਆਂਦੇ ਨੇ ਖੰਨੇੋਂ।
ਧੂਰੀਆਂ ਤਾਂ ਮਿਲੇ ਮਿਲਦੇ ਸੀ ਤੂੰ।
ਯਾਰ ਬਾਬੇ, ਉਹ ਕਲੰਪ ਵੀ ਲਿਆਂਦੇ ਨਾਲ, ਫਿਰ ਨਵੇਂ ਹੀ ਪਾ ਦਿੰਦੇ ਆ, ਫਿਰ ਰਾਹ 'ਚ ਦਿੱਕਤ ਆਉਂਦੀ ਆ। ਸੌ ਜੱਬ ਖਾਨਾ ਹੁੰਦਾ ਮਿਸਤਰੀ ਕਾਇਮ ਕੋਲੋਂ ਭਾਈ ਸਾਡਾ ਫੋਰਮੈਨ ਫਿਰਦਾ ਵੱਡਾ।
ਮੈਂ ਉੱਤੋਂ ਹੀ ਕੱਪੜੇ ਲਾ ਦੇਣੇ ਨੇ।
ਦੇਖਦੇ ਆ ਕੀ ਬਣਦਾ। ਉੱਪਰੋਂ ਹੀ ਲਾਹ ਆਂਦਾ ਕੱਪੜੇ ਦਾ ਇਹ। ਆਹ ਦੇਖ ਲਾਹੂ ਉੱਪਰੋਂ ਹੀ ਲੈ, ਥੱਲੇ ਪਾ ਕੇ ਹੀ ਆਉਂਦਾ ਘਰੋਂ ਪਤੰਦਰ। ਪੈਪ ਨੇ ਨਵੇਂ, ਬਿਲਕੁਲ
ਮੈਂ ਐਵੇਂ ਸਾਹਿਲ ਨੂੰ ਫੜਾਇਆ।
ਕਿੰਨਾ ਗਾ?
ਬਿਲਕੁਲ ਨਵੇਂ।
ਤਿੰਨ ਸੌ ਰੁਪਏ।
ਕਰਾਓ ਜੀ ਚੈੱਕ, ਵੀ ਨਵਾਂ, ਬਿਲਕੁਲ ਨਵੇਂ ਮਿਸਤਰੀ ਜੀ, ਬਿਲਕੁਲ ਨਵੇਂ।
ਮੈਂ ਐਵੇਂ ਸਾਹਿਲ ਨੂੰ ਫੜਾਇਆ।
ਮਸ਼ੀਨ ਬਣ ਜੂ ਟਣਾ ਟਨ। ਉਹ ਬੈਟਰੀ ਹੋ ਗਈ ਚਾਰਜ, ਰਾਤ ਦੀ ਲਾਈ ਹੋਈ ਸੀ। ਕਰਦੇ ਆ ਮਸ਼ੀਨ ਦੂਜੀ ਸਟਾਰਟ ਅੱਜ ਰੱਖ ਕੇ, ਇਹਦੇ ਤੇ ਕੀ ਬਣਦਾ ਦੇਖਦੇ ਆ, ਕਰਾਂਗੇ ਚੈੱਕ। ਲਓ ਜੀ, ਚੱਕ ਲਿਆ ਰੇਡੀਏਟਰ, ਲਾਉਨੇ ਆ ਮਸ਼ੀਨ ਤੇ, ਦੇਖਦੇ ਆ, ਕਰਦੇ ਆ ਫਿੱਟ। ਲਓ ਬਾਬੇ, ਲਾਤਾ ਪੈਪ ਨਵਾਂ, ਕਲੰਪ ਵੀ ਨਵਾਂ। ਅੱਜ ਇਹਨੇ ਵੀ ਇਹਨੇ ਵੀ ਇਸ਼ਨਾਨ ਹੋ ਗਏ ਮੁੰਡੇ ਦੇ, ਨਹਾ ਲਿਆ ਵੀ ਕੱਲ ਦਾ ਨਹਾਤਾ ਨਹੀਂ ਸੀ। ਲਓ ਜੀ ਬਾਬੇ, ਕਸਤਾ ਕਲੰਪ।
ਇੱਧਰ ਅੱਜ ਇੱਧਰ ਦੇਖਣ, ਇੱਧਰ ਨਿਗਾਹ ਰੱਖਿਆ ਕਰ, ਕਿਹੜੇ ਪਿੰਡੋਂ ਆਵਾਜ਼ ਆਉਂਦੀ ਆ।
ਉਧਰ ਦੇ ਲੋ ਨੇੜੇ ਹੀ।
ਇਹ ਹੈਗੇ ਨੇ ਲੰਗਰਾਂ ਦੇ ਸ਼ਿਕਾਰੀ ਭਾਈ, ਲੰਗਰ ਛਕਦੇ ਨੇ ਵਧੀਆ ਜੀ। ਕਰਤਾ ਫਿਟਿੰਗ
ਰਾਜੂ ਆਇਆ ਨਹੀਂ ਅੱਜ।
ਪੈਪ,
ਰਾਜੂ ਦਾ ਨੰਬਰ ਹੈਗਾ
ਗਲੀਸ ਲਾ ਲਿਆ,
ਕੋਈ ਕਿ ਮੇਰੇ ਕੋਲ ਹੈਗਾ ਤਾਂ ਹੈਗਾ, ਮੈਨੂੰ ਮਾੜਾ ਜਿਹਾ ਦੱਸੀ ਕਿੰਨਾ ਮੇਰੇ ਕੋਲ ਨੰਬਰ ਪਿਛਲਾ ਦੱਸ ਦੇ ਬਾਬਾ,
ਥੱਲੇ ਵਾਲੇ ਦਾ ਕਲੰਪ ਵੀ ਪਾ ਨਾ।
ਪਾ ਦਾਂਗੇ, ਪਾ ਦਾਂਗੇ ਤੇਰਾ ਤੂੰ।
ਆਪੇ ਹੀ ਦੱਸ ਦੇ, ਮੈਂ ਐਡ ਨਹੀਂ ਕੀਤਾ ਫਿਰ। ਮੈਂ ਲਾ ਕੇ ਪੁੱਛਾਂ ਵੀ ਆਉਣਾ ਯਾਰ, ਨਹੀਂ ਵੀ ਆਉਂਦਾ ਹੋਇਆ ਆਇਆ ਸਾਡੇ ਘਰੋਂ ਅਮਰੂਦ ਤੋੜ ਲਈ ਯਾਰ ਆਉਂਦਾ ਹੋਇਆ।
ਲਓ ਜੀ, ਲਾ ਰਹੇ ਨੇ ਹੈਰੀ ਰੇਡੀਏਟਰ ਮੁੰਡੇ। ਇੱਧਰ ਆ ਚੁੱਕ ਜਾਣਾ ਓਏ ਹਨੀ,
ਮੈਂ ਜਾਵਾਂ। ਪੂਰੀ ਲਾ, ਪੂਰੀ ਮੇਜਰਾ, ਪੂਰੀ ਲਾ।
ਪੂਰੀ ਲਾ ਦੇ ਮੇਜਰਾ।
ਆਹ ਬੜੀ ਬੜਾ ਜਾ।
ਛੱਡ ਦੇ, ਛੱਡ ਦੇ।
ਕੱਚ ਦਾ ਇਹ ਯਾਰ ਜਮੇ, ਇਹਨਾਂ ਤੋਂ ਬਚਾਇਓ ਪੱਤੀਆਂ ਪੁੱਤੀਆਂ ਜਿਹੀਆਂ।
ਟੇਢਾ ਕਰਕੇ ਆਉਣਾ ਇਹ।
ਨਾ ਨਾ ਹਨੀ,
ਲਓ ਜੀ।
ਪਰਲੇ ਪਾਸੇ ਦੀ ਆ ਪੂੰਜਾ ਖਾਂਜਾ ਨਾ ਮਾਰਿਓ ਕੱਲ। ਨਾ ਜੀ ਨਾ। ਲੱਖਾਂ ਰੁਪਈਆਂ ਦਾ ਖਰਚਾ ਹੋ ਰਿਹਾ ਇਹ ਤੇ। ਇਹਦੇ ਇਹਦੇ ਵਿੱਚ ਦੀ ਆਉਣਾ ਜਾਣ ਦੋ ਹੌਲੀ ਹੌਲੀ ਥੱਲੇ।
ਤਾਹਾਂ ਫੜਦਾ ਜੈਸੇ ਠੁੱਲਾ ਜਿਹਾ।
ਫੜ ਜਾ, ਮੈਨੂੰ ਗਰਦਨ ਦਾ ਕੱਢ ਲੈਣ ਦੇ ਮੈਂ। ਚੱਲ ਓਏ।
ਪੈ ਫੜ ਲਾ।
ਓਏ ਤੇਰਾ ਦਿਮਾਗ ਮੂਹਰੇ ਨੂੰ ਕਰੋ ਇਹਨੂੰ। ਲਓ ਜੀ। ਓਏ ਆ ਨਾ ਖਾਏ ਜੇ। ਲਓ ਜੀ।
ਬਾ ਇੱਥੇ ਸਿੱਧਾ ਜਾਣਾ, ਪੈਪ ਲੱਗੂ ਮੇਜਰਾ ਤੇ ਤੇਰੇ ਕੰਨੀ।
ਪੈਪ ਬਾਹਰ।
ਇੱਥੋਂ ਇੱਧਰੋਂ ਸਿੱਧੀ ਕਰ ਜੱਸੇ, ਜਾਣ ਦੇ।
ਬਸ ਮੂਹਰੇ ਨਾ ਖਾਏ ਜੀ।
ਸਿੱਧਾ ਕਰ ਇਧਰੋਂ ਚੱਕ ਕੇ ਰੱਖ ਜੱਛ, ਇਧਰੋਂ ਚੱਕ ਕੇ ਰੱਖ ਮਾੜਾ ਜਿਹਾ।
ਇਧਰੋਂ ਇਧਰੋਂ ਜੱਸੇ, ਤੇਰੇ ਕੰਨੀ ਸਿੱਧਾ ਨਹੀਂ ਹੈਗਾ। ਤਾਹਾਂ ਚੱਕ ਮਾੜਾ, ਤਾਹਾਂ ਦੁਬਾਰੇ ਕੱਢ।
ਸਹੀ ਆ ਬਾਈ ਇਧਰੋਂ ਤਾਂ।
ਨਹੀਂ ਸਹੀ।
ਲੈ।
ਹਾਂ ਹਾਂ, ਹੁਣ ਸਹੀ ਆ।
ਇੱਥੇ।
ਇੱਥੇ ਮਾੜਾ ਜਿਹਾ ਮਗਰ ਨੂੰ ਜਾਣ ਦੇ, ਇਸੇ ਕਰਕੇ ਮਗਰ ਨੂੰ ਐ ਟੇਢਾ
ਆ ਨਾ ਭੈਣ ਚੋਦ ਦੇ।
ਮਾੜਾ ਜਿਹਾ ਥੱਲੋਂ ਮਗਰ ਨੂੰ ਹੋ।
ਲਿਆ ਬ੍ਰਦਰ।
ਲਓ ਜੀ, ਹਲੋ ਵਿਕਰਮ ਨਾਲ।
ਬਸ ਫੇਰ ਲਾਵਾਂਗੇ, ਦੋ ਹੀ ਲੱਗਣਗੇ ਇੱਧਰ, ਇੱਕ ਦੇ ਦੇ ਉਹਨੂੰ।
ਲਿਆ
ਲਓ ਫਰਮਾ ਜੀ।
ਕੁਲਵਿੰਦਰ।
ਆ ਗਏ ਦੋਨੇ ਸਹੀ ਨਾਟ ਮੇਰੇ ਵਾਲੇ ਦਾ।
ਨਟ ਤਾਂ ਆ ਗਏ। ਇੱਧਰ ਨੂੰ ਕ- ਕੱਸ, ਢਿੱਲੇ ਰੱਖਣੇ ਨੇ ਭੋਰਾ ਭੋਰਾ।
ਨਾਟ ਦਾ ਟਾਇਟ ਥੋੜ੍ਹਾ ਕਰਨਾ, ਇੱਥੇ ਹੀ ਲੱਗੂਗਾ। ਚੱਬ ਜੱਸੇ ਅੱਗੇ ਹੀ ਪਿਆ ਜਾ, ਟੂਪ ਲਾ ਦੇ ਕੱਟ ਕੇ, ਜਾਂ ਇਹਨੂੰ ਵੱਢ ਹੀ ਦੇ ਜਾਂ ਟੰਗਾ ਜੀ ਇਹਨੂੰ।
ਹਾਂ ਹਾਂ ਪਿਆ ਤਾਂ ਹੈਗਾ। ਨਹੀਂ, ਘੁਮਾ ਕੇ
ਆਊਗਾ।
ਇੱਥੇ ਦੀ ਉਹ ਫਰ ਪਾ ਲਾ ਭੈਣ ਨੂੰ।
ਚੱਕ ਫਰ ਚੱਕ ਓਏ, ਪਾ- ਪਾਸਾ ਸਿੱਧਾ ਪਾ ਲਈ ਫਰਾਂ ਨੂੰ ਕਰ।
ਅਰੇ ਸਾਡੇ
ਇਹ- ਇਹਨੂੰ ਇਹ- ਇਹ- ਇਹਨੂੰ ਆਹ ਲੱਗਦੀ ਆ, ਇਹਨੂੰ ਕਰ ਸਕਦਾ ਨਾ ਕੰਗਣੀ। ਫਰ ਛੱਡ ਦੇ, ਫਰ ਛੱਡ ਦੇ, ਫਰ ਛੱਡ ਦੇ, ਕੰਗਣੀ ਸਿੱਧੀ ਕਰ। ਖੜ ਜਾ, ਖੜ ਜਾ, ਫਰ
ਫਰਾਂ ਨੂੰ ਵਿੱਚ ਸਿੱਟ। ਬਸ ਬਸ ਬਸ, ਚਲੋ ਜੀ।
ਫਰਾਂ ਨੂੰ ਲਾ ਦੇ, ਡਿੱਗ ਨਾ ਪੈਣ ਫਰ ਵਿੱਚ। ਲਿਆ ਲਿਆ ਨਟ, ਦੋ ਨਟ ਦੇ ਇੱਧਰ।
ਦੋ ਨਟ ਮੇਰੇ ਕੋਲੇ ਪਏ ਨੇ।
ਲਾਓ ਬਾਬੇ, ਉਹ ਕਰਤਾ ਰੇਡਿਹੀਏਟਰ ਤਾਂ ਫਿੱਟ।
ਇੱਕ ਨਟ ਮੂਹਰੇ ਗਿਰਿਆ।
ਉਹ ਖੋਲ ਕੇ ਕੱਢ ਲੈਂਦੇ ਆਹ ਬੈਟਰੀ ਵਾਲਾ ਜਾਲੀ ਜੀ। ਹੁਣ ਇਹਦੇ ਫਾਰ ਕੱਸ ਲਾ ਪਹਿਲਾਂ ਹਰਾਣੇ ਨਾਲ ਕੱਢ।
ਮਾਰ ਤਾਂ ਮੈਂ ਆਪੇ ਕਰ ਦੂੰ, ਪਰਾਂ ਦੀ ਟੈਨਸ਼ਨ ਨਾ ਲਓ।
ਬਾਬੇ ਡੀਪੇ ਨਟ ਵਿੱਚ ਇਹਦੇ ਇੱਕ ਨਟ ਕੱਢਣਾ ਪਊ। ਜ਼ੋਰ ਨਾਲ ਖੋਲ, ਪੇਚਕਸ ਪਾ ਵੱਡਾ। ਇੱਥੇ ਜੜ ਗਿਆ ਹੋਇਆ ਯਾਰ, ਇੱਥੇ ਆ, ਉਹ ਉਹਦੇ ਪਿਆ ਮੂਰੇ।
ਖੜ ਜਾ। ਚਲੋ ਤਿਆਰੀ ਕਰੋ, ਤਿਆਰੀ ਤਿਆਰੀ ਕਰੋ ਉਸਤਾਦ, ਤਿਆਰੀ।
ਚਾਹ ਪੀਨੇ ਆ। ਕਰਤਾ ਰੇਡੀਏਟਰ ਫਿੱਟ, ਮਾਰਦੇ ਆ ਸੈਲਫ, ਪਾਤਾ ਪਾਣੀ ਵੀ। ਹਣੀ ਕੱਸ ਰਿਹਾ ਦਸ ਨੰਬਰ ਦੇ ਨਟ, ਪਾਤਾ ਪਾਣੀ। ਇਦੋਂ ਬਾਅਦ ਕਰਦੇ ਆ ਸਟਾਰਟ ਇਹਨੂੰ। ਬੈਲਟ ਕਸਣ ਵਾਲੀ ਰਹਿ ਗਈ ਇਹਦੀ ਉਸਤਾਦ ਮਾੜੀ, ਬੈਲਟ ਵਾਲਾ ਕਸਾ ਨਹੀਂ ਨਟ। ਸੋਲਾਂ ਸਤਾਰਾਂ ਦਾ ਲਿਆ ਚੱਕ,
ਮੈਂ
ਸਤਾਰਾਂ ਦਾ ਕਰਤਾ ਫਿੱਟ ਸਾਰਾ ਕੁਛ ਇਹਦਾ ਰੇਡੀਏਟਰ। ਹੁਣ ਮਾਰਦੇ ਆ ਸੈਲਫ, ਦੇਖਦੇ ਆ ਕੀ ਕਹਿੰਦੀ ਏਅਰ ਕਲੀਨਰ ਦੇ ਹੱਥ ਧਰਾਊ ਜਾਂ ਨਾ ਧਰਾਊ।
ਤੇ ਨਾ ਧਰਾਉ।
ਇਹ ਹੁਣ ਜੱਸਾ ਜੀ ਦੱਸਣਗੇ ਵਿੱਚ ਬਹਿ ਕੇ, ਧਰਾਊ ਨਾ ਧਰਾਊ। ਆ ਸ਼ੀਸ਼ਾ ਇਹਦਾ ਇਹ ਵੀ ਟੂਬ ਲਾ ਦੇ ਸਤਾ ਲਿਆ ਕੇ ਅੱਜ ਓਏ। ਇਹ ਨਹੀਂ ਮੰਨਦੀ, ਨਹੀਂ ਮੰਨਦੀ। ਬ- ਖੜ ਜਾ, ਖੜ ਜਾ, ਏਅਰ ਕਲੀਨਰ ਦੇ ਹੱਥ ਧਰ ਲੈਣ ਦੇ।
ਬੱਬਲ ਫਿਰ ਲਵ you ਪੂਰਾ ਕਰਿਆ ਕਰਾਂਗੇ ਸਾਈਡ ਤੇ। ਬੱਬਲ ਲਵ you ਪੂਰਾ।
ਚੱਲ ਹਨੀ।
ਚੱਲ ਵੀ।
ਚੱਲਾਂ।
ਹਾਂ,
ਛੱਡ
ਛੱਡੀ ਨਾ।
ਚੱਲ। ਨਹੀਂ।
ਮੋਟੇ ਤੂੰ ਬੈਠ ਯਾਰ।
ਆਰੇ ਆ ਥੱਲੇ ਲਾ ਦੇਖੀ ਵੀ ਇਹਦੀ ਮਾਂ ਦੀ ਗਾਲ ਨਿਕਲ ਗਈ।
ਉਹਨੂੰ ਛੱਡ ਇੱਧਰ। ਤੂੰ ਗਾਲਾਂ ਤਾਂ ਆਪ ਹੀ ਕੱਢੀ ਜਾਣਾ, ਤੂੰ ਸਾਨੂੰ ਕਹੀ ਜਾਣਾ। ਚੱਲ ਹਨੀ।
ਕਿਉਂ ਵੀ ਰੱਖਿਆ ਛੱਡ ਦੇ।
ਚੱਲ ਬਈ ਹੈ।
ਲਓ ਜੀ, ਕਰਤੀ ਸਟਾਰਟ। ਸਾਰਾ ਕੁਝ ਓਕੇ ਆ। ਦੂਜੀ ਮਸ਼ੀਨ ਤੇ ਰੱਖਦੇ ਆ ਬੈਟਰੀ, ਮਾਰਦੇ ਆ ਸੈਲਫ, ਉਹਦੀ ਵੀ ਚਾਰਜ ਤੇ ਲਾਈ ਹੋਈ ਆ। ਅੱਬੇ ਉਹ ਕਰਤੀ ਰੈਡੀ, ਚੱਲੇ ਹੁਣ ਇਹਨੂੰ ਲੈ ਕੇ ਧੋਣ ਨੂੰ ਮਗਰ।
ਨਹੀਂ, ਨਹੀਂ ਨਹੀਂ, ਧੋਣ ਨੂੰ ਨਹੀਂ ਇਹ ਵੀ ਟਰਾਈ ਤੇ ਟਰਾਈ ਤੇ।
ਧੋਆ ਧਵਾਈ ਕਰਦੇ ਨਾਲੇ ਟਰਾਈ ਲੈਨੇ ਆ ਇਹਦੀ। ਮਾਰ ਲਈ ਉਸਤਾਦ ਨੇ ਸੈਲਫ, ਤੇਰਾ ਤਕਲੀਫ ਨਹੀਂ ਮੰਨਦੀ ਆ ਹੋਣ ਲੱਗੀ। ਚੱਕ ਲੈ ਚੱਕ ਲੈ।
ਬਾਬੇ ਰੱਖਤੀ ਬੈਟਰੀ, ਦੇਖਦੇ ਆ ਸੈਲਫ ਮਾਰ ਕੇ ਦੀ। ਇੱਕ ਤਾਂ ਕਰਤੀ ਰੈਡੀ, ਅਸ ਤਾਂ ਰੇਡੀਏਟਰ ਉਹਦੇ। ਹੁਣ ਦੇਖਦੇ ਆ ਕੀ ਕਹਿੰਦੀ ਵਾ। ਪਹਿਲੀ ਚ ਪਹਿਲੀ ਸਟਾਰਟ ਹੋ ਗਈ ਬਾਬੇ, ਉਹ ਵੀ ਸਟਾਰਟ ਆਪਣੇ ਵਾਲੀ ਦੂਜੀ ਵੀ। ਉਹ ਵੀ ਬਾਬੇ ਉਹ ਦੋਨੇ ਰੈਡੀ ਨੇ ਮਸ਼ੀਨਾਂ, ਉਹ ਵੀ ਲਾਤੀ ਟਿਕਾਣੇ ਤੇ, ਇਹ ਵੀ ਤਿਆਰ ਆ, ਕਰਤੀ ਸਟਾਰਟ।